Fruit and vegetable intake. ਮੈਂ ਤੁਹਾਨੂੰ ਅੱਜ ਪੁੱਛਾਂ ਪਰਮਿੰਦਰ ਭਾਜੀ, ਤੁਸੀਂ ਅ, ਕਿੰਨਾ ਫਰੂਟ ਜਾਂ ਵੈਜੀਟੇਬਲ ਖਾਂਦੇ ਹੋ ਦਿਨ 'ਚ? ਤੁਸੀਂ ਕੀ ਦੱਸੋਗੇ?
ਮੈਂ ਦੋ ਖਾਣਾ, ਸੱਚੀ ਗੱਲ ਦੱਸਾਂ।
ਠੀਕ ਹੈ ਨਾ?
ਖਾਣੇ ਪੰਜ ਚਾਹੀਦੇ।
ਪੰਜ ਤੋਂ ਜ਼ਿਆਦਾ, ਹਾਂਜੀ।
ਈਵਨ ਮੇਰੇ ਫਾਦਰ ਮੈਨੂੰ ਬਹੁਤ ਵਾਰੀ ਗੱਲ ਕਹਿੰਦੇ ਆ।
Yeah. ਤੇ ਉਹੀ ਚੀਜ਼ ਹੈ ਕਿ ਸਾਡੇ ਬੱਚੇ ਕਿੰਨੇ ਖਾਂਦੇ ਹੈ?
ਬਹੁਤ ਘੱਟ।
ਹਨਾ?
ਬਹੁਤ ਘੱਟ।
ਤੇ that is that is where we are heading.
ਜੀ
ਤੇ ਰਿਕਮੈਂਡਡ ਨਿਊਟ੍ਰੀਸ਼ਨ ਸਾਡੇ ਬੱਚਿਆਂ ਨੂੰ ਨਹੀਂ ਮਿਲ ਰਿਹਾ, ਰਿਕਮੈਂਡਡ ਫਰੂਟ ਇਨਟੇਕ ਅਸੀਂ ਨਹੀਂ ਕਰ ਰਹੇ।
ਜੀ
ਤੇ ਮੈਂ ਹੋਰ ਵੀ ਕਾਫੀ ਗੱਲਾਂ ਤੇ ਅਮ, ਚਰਚਾ ਕਰ ਸਕਦਾ ਹਾਂ ਹੈਲਥ ਇਸ਼ੂਜ਼, ਲੇਕਿਨ ਮੈਂ ਇੱਕ ਹੋਰ ਗੱਲ ਤੇ ਕਰਾਂਗਾ ਕਿਉਂਕਿ ਅਸੀਂ ਪੰਜਾਬੀ ਚੈਨਲ ਤੇ ਹੈਗੇ ਹਾਂ, ਤੇ ਐਲਕੋਹਲ ਕੰਜ਼ੰਪਸ਼ਨ।
ਹਮ, ਹਾਂ ਬਹੁਤ ਕੁਛ।
ਰਾਈਟ? ਐਲਕੋਹਲ ਕੰਜ਼ੰਪਸ਼ਨ ਜੋ ਕਿ ਆંકੜੇ ਦੱਸ ਰਹੇ ਹੈ, ਪਿਛਲੀ ਰਿਪੋਰਟ ਦੋ ਹਜ਼ਾਰ ਸੋਲਾਂ ਚ ਆਈ ਸੀਗੀ ਤੇ ਇਹ ਹੁਣ ਦੋ ਹਜ਼ਾਰ ਅਸੀਂ ਚੌਵੀ ਚ ਬੈਠੇ ਹਾਂ।
ਜੀ ਜੀ
ਅਮ, ਜੋ consumption alcohol within Asian broader category ਚ ਹੋਈ ਹੈ, ਉਹ ਥੋੜੀ ਜਿਹੀ ਘਟੀ ਹੈ।
ਹੂੰ ਅੱਛਾ ਜੀ।
ਹਾਂਜੀ, which I don't agree because I know this is the official numbers.
ਹੂੰ
ਜਦੋਂ ਸਰਵੇ ਚ ਭਰੀਦੇ ਹੋ, ਉਹ ਤੁਸੀਂ ਆਪਣੇ ਆਪ ਭਰਦੇ ਹੋ ਸਰਵੇ, ਹਨਾ?
ਯੈਸ ਯੈਸ।
ਤੇ ਸਾਨੂੰ ਪਤਾ ਹੈ ਸਟਿਗਮਾ, ਟੈਬੂ ਹੈਗਾ ਸਾਡੀ ਕਮਿਊਨਿਟੀ ਜੇ ਕੋਈ ਪੁੱਛੇਗਾ, "ਹਾਂਜੀ ਸਰ, ਕਿੰਨਾ ਪੀਂਦੇ ਹੋ, ਕੀ ਕਰਦੇ ਹੋ?"
ਹੈਗਾ।
ਤੇ ਉਹ ਬੰਦਾ ਕਹਿੰਦਾ, "ਨਹੀਂ ਨਹੀਂ, ਮੈਂ ਤਾਂ ਨਹੀਂ ਕਦੀ ਕਦੀ," ਹਨਾ?
ਤਾਂ ਨਹੀਂ, ਹਾਂ।
ਤੇ ਇਹ ਉਹ ਵਾਲਾ ਹੈ, ਉਹਦੇ ਚ ਘਟਿਆ ਹੈ, ਲੇਕਿਨ ਜੋ ਸਾਨੂੰ ਦੂਸਰੇ ਪਾਸਿਓਂ ਇਹ ਨਾ ਕਈ ਇੰਟਰਪ੍ਰੀਟ ਕਰਨ ਦੇ ਕਈ ਤਰੀਕੇ ਹੁੰਦੇ ਆ ਨੰਬਰਸ ਤੇ ਸਟੋਰੀ ਸਮਝਣ ਦੇ ਵੀ ਕਈ ਨੰਬਰ ਹੁੰਦੇ ਆ, ਲੇਕਿਨ ਜੇ ਉਹ ਘਟੇ ਆ ਨੰਬਰ ਤੇ ਇਹਦੇ ਵਿੱਚ ਇਹ ਵੀ ਲਿਖਿਆ ਹੈ ਕਿ ਜੋ ਹਾਰਮ ਸਭ ਤੋਂ ਜ਼ਿਆਦਾ ਕ੍ਰੋਨਿਕ ਹਾਰਮ ਹੋ ਰਿਹਾ ਫੈਮਲੀਜ਼ ਨੂੰ, ਉਹ ਜ਼ਿਆਦਾ ਐਲਕੋਹਲ ਬਹੁਤ ਜ਼ਿਆਦਾ ਪੀਣ ਵਾਲਿਆਂ ਦਾ ਨੰਬਰ ਵਧਿਆ।
ਦੇਖ ਲਾ। ਮੈਂ ਸਮਝ ਗਿਆ। ਹੂੰ ਹੂੰ ਅੱਛਾ, ਉਹਨਾਂ ਨੂੰ ਪੁੱਛੋ ਜੇ ਕਿਸੇ ਦੀ ਮਦਦ ਵੀ ਕਰੋ, ਪਹਿਲੀ ਦੀ ਗੱਲ ਅਗਲਾ ਕਹਿੰਦਾ ਵੀ ਨਹੀਂ, ਮੈਂ ਸ਼ਰਾਬ- ਇਹ ਸਾਡਾ ਪ੍ਰਾਈਵੇਟ ਮਾਮਲਾ ਹੈ, ਤੁਸੀਂ ਬੀਬਾ ਜੀ ਆਪਣਾ ਕੰਮ ਕਰੋ।
ਇਹ ਸਾਡਾ ਹਾਂ ਇੰਟਰਨਲ ਮਾਮਲਾ। ਹਾਂ।
ਅੱਛਾ, ਫਿਰ ਤੁਸੀਂ ਉਹਨਾਂ ਕੋਲ ਜਾਂਦੇ ਆ ਕੈਡ ਵਾਲਿਆਂ ਕੋਲ, ਤੇ ਉੱਥੇ ਲੰਬੀਆਂ ਵੇਟਿੰਗ ਲਿਸਟਾਂ ਪਈਆਂ।
ਯੈਸ, ਹਾਂਜੀ।
ਛੇਤੀ ਕਿਤੇ ਵਾਰੀ ਨਹੀਂ ਆਉਂਦੀ।
Yeah.
ਪਰਿਵਾਰ ਪਰੇਸ਼ਾਨ ਨੇ।
Yeah.
ਉਹ ਵਿਚਾਰੇ ਕਈ ਤਾਂ ਅਣਖ ਦੇ ਮਾਰੇ ਨਹੀਂ ਦੱਸਦੇ ਵੀ ਨਹੀਂ ਯਾਰ, ਆਪਣੇ ਪਰਿਵਾਰ ਦੇ ਮੁਖੀ ਬਾਰੇ ਅਸੀਂ ਇਹ ਨਹੀਂ ਕਹਿੰਦੇ, ਚੰਗੇ ਲੱਗਦੇ ਵੀ ਯਾਰ ਵੀ Alcoholic ਦੀ ਪ੍ਰੋਬਲਮ ਆ।
ਹਾਂਜੀ, yeah. Yeah.
ਔਰ ਇਹ ਪ੍ਰੋਬਲਮ ਤੋਂ ਅੱਗੇ ਡੋਮੈਸਟਿਕ ਵਾਇਲੈਂਸ ਵਰਗੇ ਜਿਹੜੇ ਮਾਮਲੇ ਆ, ਉਹ ਬੜੇ ਆਰਾਮ ਨਾਲ ਮੈਂ ਦੇਖਿਆ ਅੱਗੋਂ ਉਹ ਲੀਡ ਉੱਥੇ ਤੱਕ।
That is uh, the leading cause.
Hmm.
Uh, that is the one of the most leading cause.
Not only that, ਉਹ ਫੈਮਿਲੀ ਸਾਈਕਲ ਅੱਗੇ ਤੋਂ ਅੱਗੇ ਕੰਟੀਨਿਊ ਰਹਿੰਦਾ, ਉਹ ਟੁੱਟਦਾ ਨਹੀਂ ਕਿਤੇ।
Yes. ਟੁੱਟਦਾ ਨਹੀਂ ਕਿਤੇ ਵੀ।
ਉਹ ਬੱਚੇ ਨੂੰ ਲੱਗਦਾ ਵੀ ਠੀਕ ਆ, it's okay.
ਹਾਂ, it's okay, it becomes a family norm.
ਹੂੰ।